ਪਠਾਨਕੋਟ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਰਿੰਦਰ ਸਿੰਘ ਮਿੰਟੂ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਰਹਿਨੁਮਾਈ ਹੇਠ ਪਾਰਟੀ ਦਫ਼ਤਰ ਖੋਲ੍ਹਿਆ ਗਿਆ, ਜਿਸ ਦੇ ਸ਼ੁਭਾਰੰਭ ਲਈ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਜਨਰਲ ਸਕੱਤਰ ਅਸ਼ੋਕ ਸ਼ਰਮਾ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰਿਬਨ ਕੱਟ ਕੇ ਦਫ਼ਤਰ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਨੇ ਕਿਹਾ ਕਿ ਪਾਰਟੀ ਦੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਲਈ ਲਗਾਤਾਰ ਯਤਨ ਕਰ ਰਹੇ ਨੇ ਅਤੇ ਅੱਜ ਦਫ਼ਤਰ ਖੋਲ੍ਹਿਆ ਵੀ ਗਿਆ ਹੈ ਪਠਾਨਕੋਟ ਵਿੱਚ। ਇਸੇ ਤਰ੍ਹਾਂ ਹੀ ਜਨਰਲ ਸੈਕਟਰੀ ਪੰਜਾਬ ਅਸ਼ੋਕ ਸ਼ਰਮਾ ਨੇ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਪਾਰਟੀ ਦੀ ਜਿੱਤ ਲਈ ਮਿਹਨਤ ਕਰ ਰਿਹਾ ਹੈ ਤੇ ਪੂਰੇ ਸਮਰਪਿਤ ਭਾਵ ਦੇ ਨਾਲ ਉਹ ਆਪਣੇ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਹਰ ਕੋਸ਼ਿਸ਼ ਵੀ ਕਰ ਰਿਹਾ ਹੈ ਅਤੇ ਪਾਰਟੀ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਨਿਯੁਕਤ ਕੀਤੇ ਗਏ ਉਮੀਦਵਾਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਵੱਖ-ਵੱਖ ਜਗ੍ਹਾ ਤੇ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਜੀ ਜਾਨ ਦੇ ਨਾਲ ਜ਼ਮੀਨੀ ਪੱਧਰ ਦੇ ਉੱਤੇ ਉਤਰ ਕੇ ਦਲ ਦੇ ਵਰਕਰਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ, ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜਿੱਤ ਉਹਨਾਂ ਦੀ ਝੋਲੀ ਵਿੱਚ ਜ਼ਰੂਰ ਪਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਚੱਲ ਰਹੀ ਚੋਣ ਮੁਹਿੰਮ ਦੇ ਵਿੱਚ ਅੱਜ ਪਠਾਨ ਹਲਕਾ ਪਠਾਨਕੋਟ ਦਾ ਜਿਹੜਾ ਹੀ ਮੁੱਖ ਦਫ਼ਤਰ ਜਿਹੜਾ ਉਹਦਾ ਉਦਘਾਟਨ ਉਦਘਾਟਨ ਜਿਹੜਾ ਹੈ ਮਿਸਿਸ ਸ਼ਰਮਾ ਜੀ ਦੇ ਸ਼ਰਮਾ ਜੀ ਨੇ ਨਾਲ ਹੋ ਕੇ ਆਪਣੇ ਕਰ ਕਮਲਾਂ ਨਾਲ ਕੀਤਾ। ਔਰ ਅੱਜ ਇਸ ਤੋਂ ਬਾਅਦ ਜਿਹੜਾ ਇਲੈਕਸ਼ਨ ਹੈ, ਆਹ ਦਸ ਦਿਨ ਪੁਰਜ਼ੋਰ ਤੇ ਵਾਰਡ ਪੱਧਰ ਤੇ ਅਸੀਂ ਜਿਹੜਾ ਡੋਰ ਟੂ ਡੋਰ ਕੰਪੇਨ ਕਰਦੇ ਹੋਏ, ਇੱਕ ਇੱਕ ਬੰਦੇ ਨਾਲ ਪਰਸਨਲੀ ਟੱਚ ਦੇ ਵਿੱਚ ਮਿਲਦੇ ਹੋਏ, ਔਰ ਸਾਨੂੰ ਜਿੰਨਾ ਪਠਾਨਕੋਟ ਦੇ ਵਿੱਚ ਲੋਕਾਂ ਦਾ ਪਿਆਰ ਸਹਿਯੋਗ ਮਿਲ ਰਿਹਾ, ਉਸ ਗੱਲ ਦਾ ਮੈਂ ਇਹ ਕਹਾਂਗਾ ਕਿ ਚਾਰ ਤਰੀਕ ਨੂੰ ਜਿਹੜਾ ਫਤਵਾ ਆਏਗਾ ਉਹ ਜਿੱਤ ਦੇ ਪਰ ਪਰਚਮ ਦੇ ਸ਼ੇਪ ਦੇ ਵਿੱਚ ਆਏਗਾ। ਔਰ ਉਹ ਆਪ ਇਸ ਲੋਕਾਂ ਨੂੰ ਮੈਂ ਸਾਰਾ ਪਠਾਨਕੋਟ ਦੇ ਉਹਨਾਂ ਲੋਕਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਕਿ ਮੇਰੇ ਨਾਲ ਖੜ੍ਹੇ ਹੋ ਕੇ ਔਰ ਮੈਨੂੰ ਪੂਰਾ ਪੂਰਨ ਦਿਲਾਸਾ ਦੇ ਰਹੇ ਨੇ ਕਿ ਭਾਈ ਕੋਈ ਚੱਕਰ ਨਹੀਂ, ਇਸ ਵਾਰ ਅਸੀਂ ਜਿਹੜੀ ਵੋਟ ਪਏਗੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਬਾਦਲ ਸਾਹਿਬ ਨੂੰ ਪਵੇਗੀ, ਕਿਉਂਕਿ ਉਹਨਾਂ ਨੇ ਪੰਜਾਬ ਦਾ ਜਿਹੜਾ ਵਾ ਹਮੇਸ਼ਾ ਹੀ ਤਰੱਕੀ ਕੀਤੀ ਔਰ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਖੜਿਆ, ਤੇ ਪੰਜਾਬ ਦੀ ਇੱਕੋ ਹੀ ਪਾਰਟੀ ਆ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਮਾਂ ਪਾਰਟੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਹੈ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਠਾਨਕੋਟ ਦੇ ਵਿੱਚ ਵਿਧੀਵਤ ਰੂਪ ਦੇ ਨਾਲ ਆਪਣਾ ਕੇਂਦਰੀ ਕਾਰਜਕਾਲੇ ਕਾਰਜ ਦਾ ਉਦਘਾਟਨ ਸਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਕੰਵਰ ਮੰਟੂ ਔਰ ਪ੍ਰਭਾਰੀ ਸਾਡੇ ਮੋਹਾਲੀ ਤੋਂ ਆਏ ਦੇ ਮਹਿਲਾ ਨੇਤਾ ਸਾਡੀ ਸ਼੍ਰੀਮਤੀ ਕੰਗ ਜੀ, ਔਰ ਅੱਜ ਉਦਘਾ ਇਸ ਦਾ ਉਦਘਾਟਨ ਸ਼੍ਰੀਮਤੀ ਅਮਿਤਾ ਸ਼ਰਮਾ ਵੱਲੋਂ ਹੋਇਆ ਹੈ। ਅ, ਬੜੀ ਭਾਰੀ ਸੰਖਿਆ 'ਚ ਉੱਘੇ ਵਰਕਰ ਜਿਨ੍ਹਾਂ ਨੇ ਵਾਰਡਾਂ ਦੇ ਅੰਦਰ, ਬੂਥਾਂ ਦੇ ਉੱਤੇ ਜਾਂ ਉਹ ਪਿੰਡ ਜਿਹੜੇ ਕਿ ਇਹਦੇ ਨਾਲ ਸਾਡੇ ਅਟੈਚ ਨੇ ਪਠਾਨਕੋਟ ਕਾਂਸਟੀਚੁਐਂਸੀ ਦੇ, ਕੰਮ ਕਰਨਾ, ਅੱਜ ਸਾਰੇ ਬੜੇ ਜੋਸ਼ੋ ਖਰੋਸ਼ ਨਾਲ ਇੱਥੇ ਆਏ ਦੇ ਨੇ। ਔਰ ਅਕਾਲ ਪੁਰਖ ਦੀ ਅਰਦਾਸ ਕਰਕੇ ਅੱਜ ਜਿਹੜਾ ਹੈ ਇਹਦਾ ਸ਼ੁਰੂਆਤ ਹੋਈ ਹੈ ਦਫ਼ਤਰ ਦੀ। ਮੈਂ ਆਪਣੇ ਸਾਰੇ ਸਾਥੀਆਂ ਨੂੰ, ਆਪਣੇ ਨੇਤਾਵਾਂ ਨੂੰ ਔਰ ਖਾਸ ਤੌਰ ਤੇ ਅੱਜ ਮੇਰੇ ਨਾਲ ਇੱਥੇ ਬੈਠੇ ਨੇ ਸ਼੍ਰੀ ਰਵੀ ਮੋਹਨ ਜੀ, ਜੋ ਕਿ ਸਾਡੇ ਹਲਕਾ ਭੋਆ ਦੇ ਹਲਕਾ ਇੰਚਾਰਜ ਨੇ ਔਰ ਸਾਡੇ ਉੱਘੇ ਨੇਤਾ ਨੇ, ਉਹ ਵੀ ਆਪਣੇ ਭੋਇਆ ਦੇ ਅੰਦਰ ਇਸ ਲਈ ਸਰਦਾਰ ਦਲਜੀਤ ਸਿੰਘ ਜੀ ਦੀ ਇਲੈਕਸ਼ਨ ਮੁਹਿੰਮ ਨੂੰ ਬੜੇ ਉੱਚੇ ਪੱਧਰ ਤੇ ਲੈ ਗਏ ਨੇ ਔਰ ਮੈਨੂੰ ਪੂਰਾ ਯਕੀਨ ਹੈ ਕਿ ਭੋਏ ਦੇ ਅੰਦਰ ਵੀ ਜੋ ਹੈ ਉਹ ਅਕਾਲੀ ਦਲ ਇੱਕ ਆਪਣਾ ਵੱਡਾ ਸਕੋਰ ਜਿਹੜਾ ਹਾਸਲ ਕਰੇਗਾ। ਤਾਂ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਸਾਥੀਆਂ ਦਾ, ਜਿਹਦੇ 'ਚ ਯੂਥ ਲੀਡਰ ਸਾਡੇ ਵਿਕਰਮ ਗੁਰੂ, ਜਿਹਨਾਂ ਨੂੰ ਅਸੀਂ ਪਿਆਰ ਨਾਲ ਕਹਿੰਦੇ ਆ, ਔਰ ਰਾਜਾ ਜੀ ਔਰ ਗੁਰਮੀਤ ਜੀ, ਆਪਣੇ ਵੀਰੂ ਜੀ, ਹਾਂ ਜਸਵੰਤ ਜੀ, ਪੰਕਜ ਜੀ, ਇਹ ਸਾਰਿਆਂ ਦਾ ਮੈਂ ਕੀ ਕੀ ਕਰਕੇ ਨਾਂ ਗਿਣਾਵਾਂ।
ਜਸਵੰਤ ਰਾਣੀ, ਜਸਵੰਤ ਜਸਵੰਤ ਰਾਣੀ।
ਇਹਨਾਂ ਦੇ ਵਜ੍ਹਾ ਨਾਲ ਹੀ ਅੱਜ ਸਮਝਦੇ ਹਾਂ ਕਿ ਮੈਂ ਅੰਦਰ ਵੜ ਰਿਹਾ ਸੀ ਔਰ ਮੈਂ ਦੱਸ ਰਿਹਾ ਸੀ, ਕਹਿ ਰਿਹਾ ਸੀ, ਕੋਈ ਇਹ ਨਾ ਕਵੇ ਕਿ ਅਕਾਲੀ ਇਸ ਕਾਂਸਟੀਚੁਐਂਸੀ ਦੇ ਅੰਦਰ ਅਕਾਲੀ ਵਰਕਰਾਂ ਦੀ ਕੋਈ ਘਾਟ ਹੈ। ਕੋਈ ਘਾਟ ਨਹੀਂ। ਅਸੀਂ ਇਹ ਜੰਗ ਬੜੇ ਪੱਧਰ ਤੇ ਲੜ ਰਹੇ ਹਾਂ ਔਰ ਅਸੀਂ ਇੱਥੇ ਪਠਾਨਕੋਟ, ਭੋਇਆ ਔਰ ਸੁਜਾਨਪੁਰ ਦੇ ਵਿੱਚ ਜਿਹੜਾ ਅਕਾਲੀ ਦਲ ਦਾ ਪਰਚਮ ਲਹਿਰਾਵਾਂਗੇ ਔਰ ਇੱਕ ਵੱਡੀ ਜਿੱਤ ਪ੍ਰਾਪਤ ਕਰਾਂਗੇ। ਬਹਰਹਾਲ, ਇਸ ਅੱਜ ਦੇ ਇਸ ਦਫ਼ਤਰ ਨੂੰ ਖੋਲ੍ਹਣ ਵਾਸਤੇ ਅਮੀਤਾ ਸ਼ਰਮਾ ਜੀ ਦਾ ਧੰਨਵਾਦ ਔਰ ਮੁਬਾਰਕਾਂ ਮਿਸਟਰ ਕੰਗ ਨੂੰ, ਪ੍ਰਧਾਨ ਜੀ ਸੁਰਿੰਦਰ ਸਿੰਘ ਕੰਵਰ ਜੀ ਨੂੰ, ਜਿਨ੍ਹਾਂ ਨੇ ਬਿਲਕੁਲ ਉਹ ਰੋਡ ਦੇ ਉੱਤੇ, ਇੰਨੀ ਬਿਜ਼ੀ ਰੋਡ ਜਿਹੜੀ ਹੈ, ਉੱਥੇ ਇੱਕ ਦਫ਼ਤਰ ਨੂੰ ਖੋਲ੍ਹਣਾ ਜਾਂ ਦਫ਼ਤਰ ਲਿਆਉਣਾ ਬੜੀ ਵੱਡੀ ਕਾਮਯਾਬੀ ਹੈ। ਇਸ ਗੱਲ ਦੀ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਅਰਦਾਸ ਉਪਰੰਤ ਲੋਕ ਸਭਾ ਹਲਕਾ ਗੁਰਦਾਸਪੁਰ, ਜਿਹਦੇ ਵਿੱਚ ਹਲਕਾ ਪਠਾਨਕੋਟ ਹੈ, ਦਫ਼ਤਰ ਦਾ ਉਦਘਾਟਨ ਕਰਿਆ ਗਿਆ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ ਲੋਕ ਸਭਾ ਦੇ ਵਿੱਚ ਚੁਣ ਕੇ ਭੇਜਣ, ਤਾਂ ਜੋ ਕਿ ਡਾਕਟਰ ਦਲਜੀਤ ਸਿੰਘ ਚੀਮਾ ਜੀ ਇਸ ਇਲਾਕੇ ਦੀ ਜਿਹੜੀ ਸੇਵਾ ਹੈਗਾ ਉਹਨੂੰ ਕਰ ਸਕਣ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.